350 ਵਿੱਘਾ। ਬਾਕੀ ਸਾਨੂੰ ਆਸ ਨਹੀਂ ਹੈਗੀ 350 ਵਿੱਘੇ ਦੀ, ਸਾਨੂੰ ਤਾਂ ਇਹੀ ਆਸ ਹੈ ਕਿ ਅਸੀਂ ਘਰ ਪਹੁੰਚਦੇ ਹੋ ਜਾਈਏ। ਸਾਡਾ ਜਿਹੜਾ ਖਰਚਾ ਕਰਕੇ ਆਏ 50-50 ਹਜ਼ਾਰ ਹੈ, ਤੇ ਜਿਹੜਾ 2-2 ਮਹੀਨੇ ਇੱਥੇ ਰਹੇ, ਸਾਡਾ ਉਹ ਪੂਰਾ ਹੋ ਜਾਏ, ਸਾਡਾ ਜਾਣ ਦਾ ਖਰਚਾ ਹੀ ਮੁੜ ਜਾਏ, ਇੰਨਾ ਹੀ ਬਹੁਤ ਆ ਜੀ। ਤੇ ਆਪਾਂ ਨੂੰ ਕੋਈ ਲਾਲਚ ਨਹੀਂ ਹੈਗਾ ਕਿ ਆਪਾਂ ਇੱਥੋਂ ਕਮਾਈ ਕਰਕੇ ਲਿਜਾਈਏ ਜ਼ਿਆਦਾ, ਕਿਉਂਕਿ ਜਿਹੜੇ ਹਿਸਾਬ ਨਾਲ ਆਪਾਂ ਜਿਹੜੇ ਗੱਲਾਂ ਸੁਣਦੇ ਨੇ ਕਈ ਵੀਰ ਮੇਰੇ, ਮੈਂ ਪੰਪ ਤੇ ਡੀਜ਼ਲ ਲੈਣ ਗਿਆ ਹੁਣ, ਉਹਨਾਂ ਦੀ ਮਸ਼ੀਨਾਂ ਉੱਦਾਂ ਹੀ ਖੜ੍ਹੀਆਂ ਨੇ, 2-3 ਦਿਨ ਹੋ ਗਏ ਮਸ਼ੀਨਾਂ ਪੰਪ ਤੇ ਖੜ੍ਹੀਆਂ ਨੇ। ਏਰੀਆ ਵੱਢਿਆ ਗਿਆ, ਏਰੀਆ ਨਹੀਂ ਰਹਿ ਗਿਆ ਕਿਤੇ ਵੀ, ਤੇ ਉਹ ਮਸ਼ੀਨਾਂ ਉਹ ਵਿਚਾਰੇ ਉੱਥੇ ਹੀ ਖੜ੍ਹੇ ਆ। ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਣਾ ਜੀ ਅੱਜ ਦਾ ਆਪਣੇ ਕੰਬਾਈਨ ਦਾ ਚੱਲਦੀ ਨੂੰ ਹੋ ਗਿਆ ਅੱਜ 5 ਦਿਨ ਤਕਰੀਬਨ ਟੁੱਟਵਾਂ ਕੰਮ ਮੇਰਾ, ਆਪਾਂ ਕੰਬਾਈਨ ਦੀ ਵੀਡੀਓ ਨਹੀਂ ਪਾ ਸਕੇ। ਤੇ ਕੰਮ ਐਤਕੀਂ ਮੰਦਾ ਹੀ ਆ ਜੀ। ਸਾਹਮਣੇ ਇੱਧਰ ਨੂੰ ਚੱਲਣ ਡਈ ਆ ਕੰਬਾਈਨ ਤੇ ਆਪਣਾ ਤਕਰੀਬਨ ਅੱਜ ਹੋ ਜਾਣਗੇ 30 ਕੁ ਵਿੱਘੇ ਦੇ ਲਗਭਗ। ਤੇ ਪੰਮੇ ਨੂੰ ਆਪਾਂ ਉੱਪਰ ਬਿਠਾਇਆ ਵੀ ਵਢਾਈ ਕਰਨ ਵਾਸਤੇ। ਆਪਾਂ ਜਾ ਕੇ ਪਿੱਛੇ ਚੈੱਕ ਕਰਦੇ ਆਂ ਜੀ, ਦਾਣਾ ਦੂਣਾ ਵਗੈਰਾ ਕੁਛ ਆ ਮਸ਼ੀਨ ਦੇ ਪਿੱਛੇ, ਕਿਉਂਕਿ ਇੱਧਰ ਦਾ ਕਣਕਾਂ ਥੋੜ੍ਹੀਆਂ ਹਰੀਆਂ ਵਢਾਉਂਦੇ ਆ, ਹਰੀਆਂ ਵਢਾਉਣ ਕਰਕੇ ਕੋਈ ਕੋਈ ਦਾਣਾ ਮਸ਼ੀਨ ਦੇ ਪਿੱਛੇ ਆਉਂਦਾ ਹੈ। ਚਾਹੇ ਮਸ਼ੀਨ ਹੌਲੀ ਤੋਰ ਲੈ, ਚਾਹੇ ਭਜਾ ਲਾ, ਦਾਣਾ ਥੋੜ੍ਹਾ ਥੋੜ੍ਹਾ ਆਉਂਦਾ ਹੀ ਰਹਿੰਦਾ। ਤੇ ਬਾਕੀ ਆਪਾਂ ਅੱਜ ਏਜੰਟ ਦੇ ਆਪਣੇ ਖੇਤ ਦੀ ਵਢਾਈ ਕਰਨ ਲੱਗੇ ਹੋਏ ਤੇ ਆਪਾਂ ਤੁਹਾਨੂੰ ਪਿੱਛੇ ਦਾਣੇ ਚੈੱਕ ਕਰਵਾਉਂਦੇ ਆਂ ਜਾ ਕੇ ਵੀ ਦਾਣੇ ਆ ਰਹੇ ਜਾਂ ਨਹੀਂ ਆ ਰਹੇ ਮਸ਼ੀਨ ਦੇ ਪਿੱਛੇ। ਤੇ ਬਾਕੀ ਵੀਰ ਜੀ, ਐਤਕੀਂ ਸੀਜ਼ਨ ਦਾ ਤੁਹਾਨੂੰ ਪਤਾ ਲੱਗ ਹੀ ਗਿਆ ਵੀ ਕਿਸ ਤਰ੍ਹਾਂ ਸੀਜ਼ਨ ਚੱਲ ਰਿਹਾ। ਰੰਗ ਵੀ ਕਾਲੇ ਹੋ ਗਏ ਧੁੱਪ ਦੇ ਨਾਲ, ਪੈਸਾ ਵੀ ਨਹੀਂ ਬਣਿਆ ਧੁੱਪਾਂ 'ਚ ਤੁਰ ਤੁਰ ਕੇ ਪਿੱਛੇ ਮਸ਼ੀਨਾਂ ਦੇ। ਤੇ ਪੰਮੇ ਨੂੰ ਆਪਾਂ ਨੇ ਬਿਠਾਇਆ ਜੀ ਉੱਤੇ, ਤੇ ਪੰਮਾ ਲੈ ਰਿਹਾ ਥੱਲੋਂ ਥੋੜ੍ਹਾ ਜਿਹਾ ਨੀਵਾਂ ਕਟਰ ਕਰ ਰਿਹਾ। ਆਹ ਦੇਖੋ, ਨਾੜ ਵੀ ਪੂਰੇ ਹਰੇ ਆ ਜੀ, ਉਹ ਗੱਲ ਨਹੀਂ ਹੈਗੀ ਵੀ ਦੂਜਾ ਵੀ ਨਾੜ ਸੁੱਕੇ ਹੋਣਗੇ। ਤੇ ਬੀ ਮੇਰੇ ਹਿਸਾਬ 'ਚ ਇਹਦੇ ਵਿੱਚ ਤਕਰੀਬਨ ਲਗਭਗ 50-55 ਕਿਲੋ ਪਿਆ, ਜੇ ਹਿਸਾਬ ਦਾ ਨਾੜ ਇਹਦਾ ਖੜ੍ਹਿਆ ਨਾ ਜਿੰਨਾ ਸੰਘਣਾ। ਤੇ ਆਪਾਂ ਹੁਣ ਪਿੱਛੇ ਪਹਿਲਾਂ ਤਾਂ ਤੁਹਾਨੂੰ ਚੈੱਕ ਕਰਵਾਉਂਦੇ ਜੀ ਆਪਾਂ ਪਿੱਛੇ ਵੱਲਾਂ ਦੇ ਦਾਣੇ। ਇਹ ਬਿਲਕੁਲ ਜੀ ਠੀਕ ਚੱਲ ਰਿਹਾ ਵੱਲਾਂ ਦਾ ਕੰਮ ਤਾਂ, ਸਿੱਟਿਆਂ ਵਾਲਾ ਬਿਲਕੁਲ ਹਰੀ ਕਣਕ ਆ, ਕੋਈ ਦਾਣਾ ਨਹੀਂ ਵਿੱਚ ਰਹਿ ਰਿਹਾ, ਤਕਰੀਬਨ ਕੁਛ ਨਹੀਂ ਰਹਿ ਰਿਹਾ ਇਹਦੇ ਵਿੱਚ। ਤੇ ਹੁਣ ਆਪਾਂ ਤੁਹਾਨੂੰ ਕਰਵਾਉਣੇ ਜੀ ਪਿੱਛੇ ਦਾਣੇ ਚੈੱਕ, ਕੋਈ ਦਾਣਾ ਵਗੈਰਾ ਤਾਂ ਨਹੀਂ ਆ ਰਿਹਾ, ਕਿਉਂਕਿ ਤੁਹਾਨੂੰ ਦੱਸਿਆ ਵੀ ਮਸ਼ੀਨਾਂ ਇੱਕਾ ਦੁੱਕਾ ਦਾਣੇ ਤਾਂ ਪਿੱਛੇ ਆ ਹੀ ਜਾਂਦੇ ਆ ਕੰਬਾਈਨਾਂ ਦੇ। ਤਕਰੀਬਨ ਬਿਲਕੁਲ ਸਹੀ ਆ, ਪਿੱਛੇ ਚੱਲ ਰਿਹਾ।
ਤੇ ਆਪਣਾ ਵੀਰ ਜੀ ਤੁਹਾਨੂੰ ਦੱਸਣ ਲੱਗੇ ਆ, ਜੇ ਕੋਈ ਵੀਰ ਪਿੱਛੇ ਆ ਵੀ ਰਿਹਾ ਤੇ ਬਿਲਕੁਲ ਨਾ ਆਵੇ ਕਿਸੇ ਲਾਲਚ, ਕਿਸੇ ਕੋਈ ਜਗ੍ਹਾ ਤੇ ਕਣਕ ਨਹੀਂ ਰਹਿ ਗਈ। ਕਣਕ ਰਹਿ ਗਈ ਤਕਰੀਬਨ ਸ਼ੋਹਪੁਰ ਏਰੀਏ 'ਚ, ਉਹ ਵੀ ਇੱਕ ਦੋ ਦਿਨ ਦਾ ਖੇੜਾ। ਤੇ ਜਿਹੜੇ ਮੇਰੇ ਵੀਰ ਆਏ ਆ ਪਿੰਡੋਂ ਸਪੈਸ਼ਲ ਤੇਲ ਬਾਲ ਕੇ, ਉਹਨਾਂ ਵਿਚਾਰਿਆਂ ਦਾ ਕੀ ਹਾਲ ਹੋਇਆ ਹੋਊਗਾ, ਖਰਚਾ ਵੀ ਨਹੀਂ ਮੁੜਿਆ ਹੋਣਾ। ਇੰਨੀ ਮਸ਼ੀਨਰੀ ਜ਼ਿਆਦਾ ਹੋ ਗਈ ਆ ਕਿ ਪੁੱਛੋ ਨਾ। ਅਸੀਂ ਵੀ ਆਹ ਦੇਖ ਲਓ, ਆਪਣੇ ਕੰਮ ਚੱਲਣਾ ਸੀ ਪਿੰਡ ਚਾਲੂ ਆਪਣੇ 12-13 ਤਰੀਕ ਨੂੰ, ਤੇ ਆਪਾਂ ਇੱਥੇ ਕੁਛ ਕਰ ਰਹੇ ਮਾੜਾ ਮੋਟਾ ਵੀ ਚੱਲ ਜਿੰਨਾ ਵੀ ਹੋ ਜਾ ਖਰਚਾ ਖੁਰਚਾ ਨਿਕਲ ਜੂਗਾ। ਤੇ ਇਸੇ ਕਰਕੇ ਏਜੰਟ ਨੂੰ ਕਹਿ ਰਿਹਾ, ਦੇਖੋ ਨਾੜ ਬਿਲਕੁਲ ਹਰਾ ਹੀ ਆ ਤੇ ਲਾਈਟਾਂ ਦਿਨੇ ਛੱਡੀ ਫਿਰਦਾ ਜਵਾਨ। ਤੇ ਪੰਮੇ ਹੋਰੀਂ ਵਢਾਈ ਖੁੱਲ੍ਹ ਕੇ ਕਰ ਰਿਹਾ ਪੂਰੀ, ਥੱਲੋਂ ਜਿੰਨਾ ਵੀ ਜ਼ੋਰ ਲੱਗਦਾ ਲਾ ਚੁੱਕਿਆ, ਥੱਲੇ ਨੂੰ ਕਟਰ ਕਰਨ ਦੀ ਕੋਸ਼ਿਸ਼ ਕਰੀ ਜਾਂਦੇ ਆ, ਕਿਉਂਕਿ ਖੜ੍ਹੀ ਕਣਕ ਦੇ ਵਿੱਚ ਟਰੈਕਟਰ ਵੀ ਆ ਰਿਹਾ। ਲਾਈਟਾਂ ਬੰਦ ਕਰ ਲੈ, ਲਾਈਟਾਂ। ਤੇ ਪੰਮੇ ਹੋਰਾਂ ਨੂੰ ਦਿਮਾਗ ਵੇਖ ਲਓ ਕਿੰਨਾ ਪੰਮੇ ਦਾ ਵੀ ਖੜ੍ਹੀ ਕਣਕ 'ਚ ਵੀ ਥੱਲੇ ਹਟਣ ਦੀ ਕੋਸ਼ਿਸ਼ ਕਰ ਰਿਹਾ। ਅਜੇ ਤਾਂ ਮੈਂ ਹੱਥ ਹੁੱਥ ਮਾਰ ਕੇ ਥੋੜ੍ਹਾ ਜਿਹਾ ਉੱਚਾ ਕਰਾ ਦੇਣਾ, ਬਾਕੀ ਉਹ ਕੋਸ਼ਿਸ਼ ਪੂਰੀ ਜਾਰੀ ਹੈ ਉਹਦੀ ਥੱਲੇ ਨੂੰ ਸਿੱਟਣ ਵਾਸਤੇ। ਤੇ ਇੱਧਰ ਏਜੰਟ ਸਾਹਿਬ ਹੈਗੇ ਆ। ਏਜੰਟ ਸਾਹਿਬ, ਪਿੱਛੇ ਚੈੱਕ ਕਰ ਲਓ ਦਾਣਾ ਦੂਣਾ ਕੋਈ। मैं तीन जगह देख रहा, तीन जगह देख लिया, बाकी तुम भी देखो लो पीछे।
नहीं, नहीं, कुछ भी नहीं रह रहा है तो दूसरे बदनाम करते हैं।
हाँ?
दूसरे लोग बदनाम करते हैं।
क्यों करते हैं बदनाम?
ये वो उनकी गाड़ियाँ नहीं चलती नहीं फिर।
हाँ, देख लो पीछे, फूक लगा के देखो, है कुछ?
अक्के दुक्के रहते हैं, वो तो सभी गाड़ी।
नहीं, कुछ मिला?
नहीं, नहीं, कुछ भी नहीं मिला।
हाँ, ਤੇ ਜਿਹੜਾ तेरे को ये बोल रहा हूँ, ਜਿਹੜਾ कोई इकड़ा दुकड़ा दाना ना, वो तो शायद यहाँ भी पड़ा होगा।
इधर भी है रहा।
आ देख, आ देख कितने दाने पड़े इधर।
ये तो मिलते हैं।
हाँ, ये एक, दो, तीन, यहाँ कड़ा वो आया पीछे वाला। तो ये बता पहले, इसमें बीज कितना डाला आपने?
इसमें 30 किलो बीघे के।
30 किलो बीघे का?
एक बीघे में 30
बीज बहुत ज़्यादा डला है तेरा, देख कितनी कणक, इतनी संघनी खड़ी है, ज़्यादा पास पास में खड़ी हुई है। 30 किलो बीघे का, बीघा, आधे किले का 30 किलो, 60 किलो के औसत, यानी कि ਆਪਣੇ ਪੰਜਾਬ ਦੇ ਹਿਸਾਬ ਨਾਲ 60 ਕਿਲੋ ਦੀ ਔਸਤ ਦੇ ਹਿਸਾਬ
लेकिन तुम्हारा बीघा बड़ा है ना, ये छोटे हैं इधर।
और ਸਾਡਾ एकड़ चलते हैं।
हाँ।
तो ये हमारे ना 1 एकड़ के 2 बीघे बनते हैं, तुम्हारे इधर बीघे का बीघा बोलते हैं। तो ये 60 किलो तुमने पाया है 1 एकड़ में, हम पाते हैं 45 किलो, 15 किलो कम पाते हैं उधर पंजाब में।
तुम?
हाँ, ਤੇ ਦੇਖ ਲੈ ਕਿਤਨਾ ਫਰਕ ਹੈ। ਪੰਮਾ ਬਾਈ ਮਸ਼ੀਨ ਪੂਰੀ ਚਲਾਉਣ ਦੀ ਕੋਸ਼ਿਸ਼ ਕਰ ਰਿਹਾ, ਭਜਾਉਣ ਦੀ। ਭਜਾ ਨਹੀਂ ਰਿਹਾ ਭਲਾ, ਤੈਨੂੰ ਕੀ ਲੱਗ ਰਿਹਾ?
क्या?
ਮਸ਼ੀਨ ਭਗਾ नहीं रहा गाड़ी?
नहीं, नहीं, धीरे चल रही है गाड़ी।
हाँ, इतनी तो नॉर्मल ही है बिल्कुल।
सही बात।
ਤੇ ये नीचे से तो गिल्ला, ऊपर से तैयार हो गया है ना?
हाँ, गीला है भी है।
नहीं।
सूखा नहीं है।
नहीं, नहीं, आ देख।
हाँ।
कोई कोई है, क्योंकि जो फर्स्ट वाला राउंड होता है ना, वो तो अभी 5 दिन भी नहीं पकेगा।
हाँ, वो तो अभी उसमें तो गीले निकलता है फर्स्ट राउंड में तो।
ਤੇ ਤੈਨੂੰ ਕੀ ਲੱਗਦਾ, ਆਪਣਾ 350, 400 ਵਿੱਘਾ ਕਰਾ ਦੇਂਗਾ ਨਹੀਂ 350?
हाँ, 350 के लमसम हो जाएगा अपना।
मेरे को 300 की आस तो है।
हो जाएगा।
275, 300 की।
हाँ, 300।
पर अगर तू और 50 बीघा करा दे तो बहुत बहुत मेहरबानी तेरी। कल को काम है अपने पास?
हाँ, कल चलेगी ना गाड़ी।
किधर चलेगी?
ये अपने पास ही चलेगी।
एक तो ये काटना और है।
और ये इधर है सामने।
अच्छा, एक वो 10-11 बीघे है।
पास ही है।
ठीक है, यानी कि कल का दिन चल जा पूरा, परसों तो फिर अपना चालू हो ही हुआ काम, फिर तो चालू ही है।
हाँ, वो पाल, उसमें पाल है यार, वो पाल ही नहीं।
पाल उन्होंने निकालनी थी, जब भाग के तुम यहाँ क्या कर रहे हैं?
अरे, तू वीडियो बना रहा है ना?
वीडियो तो बना रहा, तुम यहाँ क्या कर रहा है? ਲਓ ਜੀ, ਏਜੰਟ ਆਪਾਂ ਨੂੰ ਕਹਿੰਦਾ ਅਸੀਂ ਤੁਹਾਡਾ ਕਰਵਾ ਦਿਆਂਗੇ 350 ਵਿੱਘਾ। ਬਾਕੀ ਸਾਨੂੰ ਆਸ ਨਹੀਂ ਹੈਗੀ 350 ਵਿੱਘੇ ਦੀ। ਸਾਨੂੰ ਤਾਂ ਇਹੀ ਆਸ ਹੈ ਕਿ ਅਸੀਂ ਘਰ ਪਹੁੰਚਦੇ ਹੋ ਜਾਈਏ। ਸਾਡਾ ਜਿਹੜਾ ਖਰਚਾ ਕਰਕੇ ਆਏ 50-50 ਹਜ਼ਾਰ ਹੈ, ਤੇ ਜਿਹੜਾ 2-2 ਮਹੀਨੇ ਇੱਥੇ ਰਹੇ, ਸਾਡਾ ਉਹ ਪੂਰਾ ਹੋ ਜਾਏ, ਸਾਡਾ ਜਾਣ ਦਾ ਖਰਚਾ ਹੀ ਮੁੜ ਜਾਏ, ਇੰਨਾ ਹੀ ਬਹੁਤ ਆ ਜੀ। ਤੇ ਆਪਾਂ ਨੂੰ ਕੋਈ ਲਾਲਚ ਨਹੀਂ ਹੈਗਾ ਕਿ ਆਪਾਂ ਇੱਥੋਂ ਕਮਾਈ ਕਰਕੇ ਲਿਜਾਈਏ ਜ਼ਿਆਦਾ, ਕਿਉਂਕਿ ਜਿਹੜੇ ਹਿਸਾਬ ਨਾਲ ਆਪਾਂ ਜਿਹੜੇ ਗੱਲਾਂ ਸੁਣਦੇ ਨੇ ਕਈ ਵੀਰ ਮੇਰੇ, ਮੈਂ ਪੰਪ ਤੇ ਡੀਜ਼ਲ ਲੈਣ ਗਿਆ ਹੁਣ, ਉਹਨਾਂ ਦੀ ਮਸ਼ੀਨਾਂ ਉੱਦਾਂ ਹੀ ਖੜ੍ਹੀਆਂ ਨੇ, 2-3 ਦਿਨ ਹੋ ਗਏ ਮਸ਼ੀਨਾਂ ਪੰਪ ਤੇ ਖੜ੍ਹੀਆਂ ਨੇ। ਏਰੀਆ ਵੱਢਿਆ ਗਿਆ, ਏਰੀਆ ਨਹੀਂ ਰਹਿ ਗਿਆ ਕਿਤੇ ਵੀ। ਤੇ ਉਹ ਮਸ਼ੀਨਾਂ ਉਹ ਵਿਚਾਰੇ ਉੱਥੇ ਹੀ ਖੜ੍ਹੇ ਆ। ਤੇ ਉਹ ਜੇਕਰ ਜਾਂਦੇ ਆ ਪਿੰਡ ਵਾਪਸੀ, ਤੇ ਉਹਨਾਂ ਕੋਲੇ ਖਰਚਾ ਨਹੀਂ ਹੈਗਾ, ਤੇ ਮਸ਼ੀਨਾਂ ਵਿਚਾਰਿਆਂ ਦੀਆਂ ਵਿਹਲੀਆਂ ਖੜ੍ਹੀਆਂ ਨੇ। ਜੇ ਕਿਸੇ ਵੀਰ ਕੋਲ ਕੋਈ ਕੰਮ ਹੈਗਾ ਇੱਥੇ ਲੱਗ ਲੋਕਲ ਹੈ, ਤੇ ਉਹਨਾਂ ਵੀਰਾਂ ਦੇ ਕੋਈ ਇੱਕ ਅੱਧਾ ਦਿਨ ਲਵਾ ਦਿਓ। ਆਪਣੇ ਅੰਤਾ ਪੈਟਰੋਲ ਪੰਪ ਤੇ ਖੜ੍ਹੀਆਂ ਤਿੰਨ ਚਾਰ ਮਸ਼ੀਨਾਂ, ਤੇ ਉਹਨਾਂ ਦਾ ਲਵਾ ਦਿਓ, ਤੇ ਉਹ ਵਿਚਾਰੇ ਘਰ ਜਾਣ ਜੋਗੇ ਹੋ ਜਾਣ, ਕਿਉਂਕਿ ਆਪਣੇ ਕੋਲੇ ਵੀ ਕੰਮ ਨਹੀਂ ਹੈਗਾ ਜੀ। ਕੰਮ ਇਸ ਤਰ੍ਹਾਂ ਦਾ ਨਹੀਂ। ਆਹ ਦੇਖ ਲਓ, ਆਹ ਹਰਾ ਏਰੀਆ ਏਜੰਟ ਦਾ, ਇਹਨਾਂ ਕੋਲ ਮਸ਼ੀਨ ਆਪਣੀ ਹੁਣ ਖੜ੍ਹੀ ਰਹੀ ਆ, ਇੱਧਰ ਵੱਢ ਕੇ ਆਈ ਆ 15-16 ਵਿੱਘੇ, ਵੀ ਯਾਨੀ ਕਿ ਸਵੇਰੇ ਚਲਾਈ ਆ 10 ਕੁ ਵਜੇ ਤੇ ਵਿੱਚੋਂ ਫਿਰ 2 ਘੰਟੇ ਖੜ੍ਹੀ ਰਹੀ ਆ, ਫਿਰ ਚਲਾਈ, 1 ਵਿੱਘਾ ਵੱਢਣ ਗਏ ਤੇ ਉਸ ਤੋਂ ਬਾਅਦ ਫਿਰ ਇਹਦੀ ਟਰਾਲੀ ਆ ਗਈ ਤੇ ਇਹਦੇ 5-6 ਵਿੱਘੇ ਵੱਢਣ, ਮਸ਼ੀਨ ਫਿਰ ਖਾਲੀ ਆ। ਹੁਣ ਮੈਂ ਤੁਹਾਡੇ ਸਾਹਮਣੇ ਹੀ ਪੁੱਛਿਆ ਏਜੰਟ ਨੂੰ ਵੀ ਅੱਜ ਤਾਂ ਆਪਣਾ ਚਲੋ ਇਹ ਚਾਲੂ ਕਰਤਾ, ਕੱਲ੍ਹ ਦਾ ਆਂਹਦਾ ਇੱਕ ਤਾਂ ਆਹ ਵੱਢਣਾ ਇੱਥੇ ਸਾਹਮਣੇ 6 ਕੁ ਵਿੱਘੇ ਹੈਗੇ ਆ, ਬਾਕੀ ਉਹਤੋਂ ਬਾਅਦ ਮੈਂ ਹੋਰ ਆ, ਉਹਤੋਂ ਬਾਅਦ ਗੱਲ ਹੀ ਨਹੀਂ ਆਈ ਇਹਨੂੰ ਕਿੱਥੇ ਵੱਢਣਾ। ਇਹ ਤਾਂ ਸਵੇਰੇ ਪਤਾ ਲੱਗੂਗਾ। ਤੇ ਨਾਲੇ ਆਪਾਂ ਜੀ ਕੱਲ੍ਹ ਬੰਦੇ ਨਾਲ ਗੱਲ ਕੀਤੀ, ਇੱਥੇ 50 ਵਿੱਘੇ ਹੈਗੇ ਸੀ ਉਹਨਾਂ ਦੇ, ਦੋ ਤਿੰਨ ਘਰਾਂ ਦੇ। ਰਾਤ ਪੱਕੀ ਗੱਲ ਕਰਕੇ, ਪੱਕੀ ਕਿ ਮੈਂ ਵੀ ਸਵੇਰੇ ਆਪਾਂ ਲਾਵਾਂਗੇ ਮਸ਼ੀਨ। ਨਾਲੇ ਮੇਰੇ ਬੰਦੇ ਜਾਣ ਪਛਾਣ ਵਾਲੇ ਸੀ ਭਈਏ। ਤੇ ਸੁਬ੍ਹਾ ਫੋਨ ਕਰਿਆ ਤੇ ਉਹ ਆਂਹਦਾ ਮੇਰੇ ਕੋਲ ਪੈਸੇ ਪਹਿਲਾਂ ਲੈ ਗਿਆ, ਦੂਸਰਾ ਏਜੰਟ ਲੈ ਗਿਆ ਡੀਜ਼ਲ ਕੇ ਲਈ ਪਹਿਲੇ ਪੈਸਾ। ਤੇ ਐਦਾਂ ਦੇ ਨੇ ਇੱਧਰ, ਇਸ ਤਰੀਕੇ ਦਾ ਕੰਮ ਚੱਲ ਰਿਹਾ। ਤੇ ਬਾਕੀ ਵੀਰ ਜੀ, ਇੱਕ ਗੱਲ ਹੋਰ ਆ ਕਿ ਆਪਣੇ ਇੱਧਰ ਜੇਕਰ ਕਿਸੇ ਨੇ, ਜਿੱਦਾਂ ਹੁਣ ਅੱਜ ਅਸੀਂ ਖੇਤ ਕੱਟਿਆ ਜੀ, ਇੱਥੇ ਸਾਹਮਣੇ ਅਸੀਂ ਇੱਥੋਂ ਇੱਧਰ ਇਸ ਸਾਈਡ ਨੂੰ ਆ, ਉਹਦੇ ਵਿੱਘੇ ਸੀ 15 ਜੀ, ਆਪਾਂ ਵੱਢਿਆ ਜੀ 11 ਵਿੱਘਿਆਂ 'ਚ, 4 ਵਿੱਘੇ ਘੱਟ ਕਰਕੇ 11 'ਚ ਵੱਢਿਆ। ਤੁਸੀਂ ਦੇਖ ਲਓ, 6 ਚੌਕਾ 24, 2400 ਰੁਪਈਏ ਘੱਟ 'ਚ ਵੱਢਿਆ। ਉਹ ਬਾਈ ਇਹ ਕਹਿੰਦਾ, ਜੇਕਰ ਤੁਸੀਂ ਨਹੀਂ ਵੱਢਣਾ ਤਾਂ ਮੇਰੇ ਹੋਰ ਮਸ਼ੀਨ ਆਉਂਦੀ ਆ, ਭਈਆ ਕਹਿੰਦਾ। ਮੈਂ ਇਹਨੂੰ ਆਖਿਆ ਵੀ ਆਪਾਂ ਨੂੰ ਵਿਹਲੇ ਖੜ੍ਹਨ ਦਾ ਕੋਈ ਫਾਇਦਾ ਨਹੀਂ ਹੈਗਾ, ਆਪਾਂ ਨਾ ਵੱਢੇ ਤਾਂ ਅਗਲਾ 10 'ਚ ਕੋਈ ਵੱਢ ਜੂਗਾ, ਵੱਢ ਜਾਣੇ ਆ ਕਿਸੇ ਨਾ ਕਿਸੇ ਨੇ। ਅੱਗੇ ਇੱਕ ਦਿਨ ਇਵੇਂ ਹੋਇਆ ਸਾਡੇ ਨਾਲ, 35 ਵਿੱਘੇ ਜਗ੍ਹਾ ਸੀ ਉਹਦੀ ਤੇ ਅਸੀਂ 27 'ਚ ਗੱਲ ਕਰ ਰਹੇ ਸੀ ਤੇ ਕੋਈ ਆਪਣਾ ਵੀਰ ਆਇਆ ਇੱਧਰੋਂ ਪੰਜਾਬ ਵਾਲਾ ਤੇ 20 'ਚ ਹੀ ਵੱਢ ਕੇ ਚਲਾ ਗਿਆ, 20 ਵਿੱਘਿਆਂ 'ਚ ਵੱਢ ਗਿਆ। ਦੇਖ ਲਓ, 15 ਵਿੱਘਿਆਂ ਦਾ ਘਾਟਾ ਪਾ ਕੇ। ਤੁਹਾਨੂੰ ਪਤਾ ਹੀ ਆ ਵੀ ਸੀਜ਼ਨ ਨਹੀਂ ਚੱਲ ਰਿਹਾ ਇਸ ਵਾਰ, ਅਗਲਾ ਦਾ ਜਿਹੜਾ ਕੋਈ ਖਰਚਾ ਬਣੇ ਉਹ ਓਨਾ ਹੀ ਸਹੀ। ਬਾਕੀ ਆਪਣਾ ਮਸ਼ੀਨਾਂ ਵਾਲਿਆਂ ਦਾ ਏਕਾ ਹੋਣਾ ਚਾਹੀਦਾ ਇੱਥੇ, ਜੇ ਬਾਹਰ ਆਉਣਾ ਹੈ, ਏਕਾ ਕੋਈ ਕਰ ਨਹੀਂ ਸਕਦਾ। ਏਕਾ ਕਰੇਗਾ ਤਾਂ ਕੰਮ ਨਹੀਂ ਚੱਲਣਾ, ਕਿਉਂਕਿ ਏਕਾ ਕਰੇਗਾ ਤੇ ਮਸ਼ੀਨਾਂ ਵਿੱਚ ਖੜ੍ਹੀਆਂ ਰਹਿਣਗੀਆਂ, ਦੂਜਾ ਵੱਢ ਜੂਗਾ। ਇਹ ਏਕਾ ਤਾਂ ਆਪਣਾ ਅੱਜ ਤੱਕ ਹੋਇਆ ਹੀ ਨਹੀਂ, ਨਾ ਹੀ ਹੋਣਾ ਕੰਬਾਈਨਾਂ ਵਾਲਿਆਂ ਦਾ। ਇਹ ਇਦਾਂ ਹੀ ਚੱਲੂਗਾ ਆਪਣਾ ਜਿੰਨਾ ਚਿਰ ਜ਼ਿੰਦਗੀ ਆ, ਏਕਾ ਕਿਸੇ ਦਾ ਵੀ ਨਹੀਂ ਹੋਣਾ। ਜੇ ਆਪਾਂ ਕਹਾਂਗੇ ਨਾ ਏਕਾ ਹੋਊਗਾ, ਏਕੇ ਊਕੇ ਗੱਲ ਛੱਡ ਦਿਓ ਤੁਸੀਂ। ਤੇ ਬਾਕੀ ਵੀਰ ਮੇਰਿਓ, ਅੱਗੇ ਤੋਂ ਹਿਸਾਬ ਕਿਤਾਬ ਲਾ ਕੇ ਆਇਆ ਕਰੋ, ਤੇ ਕਿਉਂਕਿ ਸੀਜ਼ਨ ਹੁਣ ਰਹਿ ਗਏ ਓਨੇ ਕੁ। ਤੇ ਜਿਹੜੇ ਮੇਰੇ ਵੀਰ ਨਵੀਆਂ ਮਸ਼ੀਨਾਂ ਲੈਣਾ ਚਾਹੁੰਦੇ ਆ, ਜੇਕਰ ਆਪਣੇ ਕੋਲ ਗੁੰਜਾਇਸ਼ ਹੈਗੀ ਤਾਂ ਲੈ ਲਓ, ਨਹੀਂ ਤਾਂ ਅਜੇ 2 ਸਾਲ ਵੇਖ ਲਓ, ਕੋਈ ਫਾਇਦਾ ਨਹੀਂ ਲੈਣ ਦਾ ਮਸ਼ੀਨਰੀ। ਅਸੀਂ ਆਪ ਲਿਆਉਣੀ ਸੀ ਨਵੀਂ ਤੇ ਅਸੀਂ ਕੈਂਸਲ ਕਰਤੀ ਆ, ਆਪਾਂ ਨਹੀਂ ਲਿਆਉਣੀ, ਕਿਉਂਕਿ ਆਪਣੇ ਤਿੰਨ ਹੋਰ ਹੈਗੀਆਂ। ਕਾਹਦੇ ਵਾਸਤੇ ਆਪਾਂ ਐਵੇਂ ਪੰਗੇ ਲੈਂਦੇ ਫਿਰਾਂਗੇ? ਜੇ ਲਈ ਤਾਂ ਬਸ ਸੈਕਿੰਡ ਹੈਂਡ ਲੈਣੀ ਆ ਇੱਕ ਹੋਰ, ਉਹ ਵੀ ਕੋਈ ਸਾਡਾ ਡਰਾਈਵਰ ਹੈਗਾ, ਉਹਦੇ ਨਾਲ ਰਲ ਕੇ ਲੈਣੀ, ਕਿਉਂਕਿ ਉਹ ਵਿਚਾਰਾ ਗਰੀਬ ਹੈਗਾ, ਉਹਦਾ ਰੁਜ਼ਗਾਰ ਚੱਲਦਾ ਹੋ ਜਾਊਗਾ ਤੇ ਨਾਲ ਮਸ਼ੀਨ ਚਲਾਇਆ ਫਿਰੂਗਾ। ਤੇ ਆਪਾਂ ਨਹੀਂ ਮਸ਼ੀਨ ਲੈਣੀ ਜੀ, ਆਪਣੇ ਕੋਲ ਤਿੰਨ ਹੈਗੀਆਂ। ਤੇ ਹੁਣ ਤੁਹਾਨੂੰ ਮਸ਼ੀਨ ਦੀ ਵਢਾਈ ਆ ਦੇਖ ਲਓ ਜੀ, ਸਾਹਮਣੇ ਚੱਲ ਰਹੀ ਆ ਜੱਸੀ ਕੰਬਾਈਨ। ਇਹ ਆਪਾਂ ਅੱਜ ਜੀ ਵਲੌਗ ਬਣਾਇਆ, ਰੋਜ਼ ਹੀ ਪਾਉਂਦੇ ਆ ਆਪਾਂ, ਕੰਬਾਈਨ ਦਾ ਨਹੀਂ ਪਾਉਂਦੇ, ਕੰਬਾਈਨ ਰੋਜ਼ ਹੀ ਚੱਲਦੀ ਆਪਣੀ। 10 ਵਿੱਘੇ 12, ਇੱਕ ਦਿਨ ਅਸੀਂ 22 ਵੱਢੇ, ਇੱਕ ਦਿਨ 27 ਵੱਢੇ ਆ। ਤੇ ਕੱਲ੍ਹ ਵੱਢੇ ਜੀ ਆਪਾਂ ਤਕਰੀਬਨ 12 ਤੇ 6, 18, 18-19 ਵਿੱਘੇ ਵੱਢੇ ਆ ਜੀ। ਤੇ ਅੱਜ ਆਪਣੇ ਹੋ ਜਾਣੇ ਆ 18 ਤੇ 7, 25 ਕੁ ਵਿੱਘੇ। ਤੇ ਇਸ ਤਰ੍ਹਾਂ ਕੰਮ ਚੱਲ ਰਿਹਾ। ਤੇ ਮੈਂ ਤਾਂ ਮਸ਼ੀਨ ਕੋਲ ਜਾਂਦਾ ਹੀ ਨਹੀਂ ਆ, ਉਹ ਮੇਰਾ ਦਿਲ ਹੀ ਨਹੀਂ ਲੱਗਦਾ ਹੁਣ। ਤੇ ਸੀਜ਼ਨ ਦੇ ਕੋਈ ਚਾਰ ਪੈਸੇ ਬਣਨਗੇ ਤੇ ਜਾਵਾਂਗੇ ਆਪਾਂ ਮਸ਼ੀਨ ਕੋਲੇ, ਐਵੇਂ ਜਾਣ ਤੇ ਮਨ ਹੀ ਨਹੀਂ ਕਰਦਾ ਉਹ ਮਸ਼ੀਨ ਵਾਲੇ ਪਾਸੇ ਨੂੰ ਜਾਣ ਤੇ। ਅੱਜ ਆਇਆ, ਉਹ ਵੀ ਆਪਣੇ ਡੇਰੇ ਕੋਲੇ ਚੱਲੀ ਆ, ਉਹ ਸਾਹਮਣੇ ਡੇਰਾ ਤੇ ਆਹ ਮਸ਼ੀਨ ਚੱਲ ਰਹੀ ਆ। ਤੇ ਮੈਂ ਆਖਿਆ ਵੀ ਅੱਜ ਮਸ਼ੀਨ ਦਾ ਆਪਾਂ ਵਲੌਗ ਬਣਾ ਦਿੰਦੇ। ਤੇ ਮੈਂ ਇੱਧਰ ਨੂੰ ਆਉਣਾ ਤੇ ਬੰਦਾ ਆਪਣਾ ਉੱਧਰ ਨੂੰ ਲੈ ਜਾਂਦਾ। ਇਹ ਕਰ ਕੀ ਰਿਹਾ, ਮੈਨੂੰ ਤੇ ਇਹਦੀ ਸਮਝ ਨਹੀਂ ਆਉਣ ਡਈ। ਹੁਣ ਉੱਧਰ ਹੀ ਜਾਣਾ ਜਾ ਕੇ।
ਤੁਹਾਨੂੰ ਮਾਲ ਮੂਲ ਚੈੱਕ ਕਰਾਉਣੇ, ਦਾਣੇ ਚੈੱਕ ਕਰਾਉਣੇ, ਕਿੱਦਾਂ ਦੇ ਕੱਢ ਰਹੀ ਆ ਕੰਬਾਈਨ। ਤੇ ਇੱਥੋਂ ਦੇ ਬੰਦੇ, ਆਪਣੇ ਬੰਦੇ ਦੇਖ ਲਓ, ਇੱਕ ਦੂਜੇ ਨੂੰ ਬਦਨਾਮ ਕਰੀ ਜਾਂਦੇ ਆ, ਉਹਦੀ ਮਸ਼ੀਨ ਦਾਣੇ ਮਾਰਦੀ ਆ, ਉਹਦੇ ਤਾਂ ਮੈਂ ਵੱਢੂੰਗਾ, ਮੇਰੇ ਸਾਫ਼ ਵੱਢੀ, ਜਿਵੇਂ ਪਹਿਲੋਂ ਜਿਵੇਂ ਖੇਤ ਵੱਢੀਵੇਗਾ ਉਦਾਂ ਹੀ ਵੱਢੂਗੀ। ਮੇਰੇ ਵੀਰੋ, ਗੱਲ ਸੁਣ ਲਓ, ਮਸ਼ੀਨ ਹਰੇਕ ਦੀ ਦਾਣੇ ਮਾਰਦੀ ਆ ਤੇ ਕੋਈ ਵੀ ਬੰਦਾ ਕਹਿ ਦੇ ਮੇਰੀ ਮਸ਼ੀਨ ਨਹੀਂ ਮਾਰਦੀ ਦਾਣੇ, ਤੇ ਆਪਾਂ ਦੇਣੇਦਾਰ ਹੈ, ਕਿਉਂਕਿ ਆਪਣਾ ਵੀ ਤਜਰਬਾ 20 ਸਾਲ ਦਾ ਅੱਜ ਤੋਂ। ਤੇ ਜਿਹੜੀ ਟਰੈਕਟਰ ਵਾਲੀ ਸਿੰਗਲ ਕਿਸ਼ਤੀ, ਉਹ ਦਾਣੇ ਨਹੀਂ ਮਾਰੂਗੀ। ਜਿਹੜੀ ਡਬਲ ਕਿਸ਼ਤੀ 'ਚ ਮਸ਼ੀਨਾਂ ਨੇ, ਦਾਣੇ ਇੱਕ ਦੋ ਦੋ ਦਾਣੇ ਹਰੇਕ ਮਸ਼ੀਨ ਦੇ ਪਿੱਛੇ ਹੈਗੇ ਆ। ਤੇ ਜੇ ਕੋਈ ਕਹੂਗਾ ਮੇਰੀ ਮਸ਼ੀਨ ਦੇ ਪਿੱਛੇ ਨਹੀਂ ਗਏ, ਤਾਂ ਆਪਾਂ ਉਹਨੂੰ ਵੀ ਵਿਖਾ ਦਾਂਗੇ। ਜਿਹੜੇ ਜਿਹੜੇ ਹਿਸਾਬ 'ਚ ਵਢਾਈ ਹੁੰਦੀ ਆ, ਜੇ ਪਹਿਲਾਂ ਲੋ ਹੀ ਲਾ ਲਾਂਗੇ ਤਾਂ ਉਹਦੇ ਦਾਣਾ ਕੀ ਆਊਗਾ? ਜਿਹੜੇ ਹਿਸਾਬ 'ਚ ਆਪਾਂ ਵਢਾਈ ਕਰਦੇ ਆ, ਦੂਜੇ ਲੋ 'ਚ, ਦੂਜੇ ਥੋੜ੍ਹੇ ਜਿਹੇ ਹਾਈ 'ਚ, ਤੇ ਉਹਦੇ ਵਿੱਚ ਮਸ਼ੀਨ ਨੇ ਦਾਣਾ ਆਉਣਾ ਹੀ ਆਉਣਾ। ਤੇ ਬਾਕੀ ਸਿੰਗਲ ਕਿਸ਼ਤੀ ਦਾਣਾ ਨਹੀਂ ਮਾਰਦੀ। ਟਰੈਕਟਰ ਵਾਲੀ ਮਸ਼ੀਨ ਹੋ ਗਈ ਜਾਂ ਕੋਈ ਵੀ ਹੋ ਗਈ ਸਿੰਗਲ ਕਿਸ਼ਤੀ ਦੇ ਵਿੱਚ, ਉਹਦੇ ਦਾਣੇ ਨਹੀਂ ਆਉਣੇ। ਡਬਲ ਕਿਸ਼ਤੀ ਮਸ਼ੀਨ ਦਾਣਾ ਮਾਰੂਗੀ ਮਾਰੂਗੀ, ਕਿਉਂਕਿ ਇੰਨਾ ਮਾਲ ਹੁੰਦਾ, ਬਹੁਤ ਜ਼ਿਆਦਾ ਮਾਲ ਪਿੱਛੇ ਆਉਂਦਾ, ਪਟਾਸ ਵਗੈਰਾ ਸਭ ਕੁਝ ਉਹਦੇ ਉੱਤੋਂ ਹੀ, ਦੂਸਰਾ ਉਹਦੇ ਉੱਤੋਂ ਹੀ, ਸੀਪਾਂ ਦੇ ਉੱਪਰੋਂ ਹੀ ਦਾਣੇ ਆਉਣੇ ਆ। ਤੇ ਦਾਣੇ ਆਉਣਗੇ, ਦਾਣੇ ਵੀ ਆਉਣੇ, ਪਟਾਸ ਵੀ ਆਉਣੀ ਆ। ਤੁਸੀਂ ਦੇਖੋ ਵੀ ਇੰਨੀ ਛਨਾਈ ਦੇ ਵਿੱਚੋਂ ਕੋਈ ਦਾਣਾ ਪਿੱਛੇ ਉੱਡ ਕੇ ਆ ਹੀ ਜਾਂਦਾ। ਤੇ ਇੱਕਾ ਦੁੱਕਾ ਤਾਂ ਆਪਣੇ ਵੀ ਆਉਂਦਾ ਪਿਆ ਪਿੱਛੇ ਮਸ਼ੀਨ ਦੇ, ਕਿਉਂਕਿ ਮਸ਼ੀਨ ਚੱਲ ਰਹੀ ਆ ਦੂਜੇ ਲੋ ਦੇ ਵਿੱਚ, ਲੋ 'ਚ ਥੋੜ੍ਹਾ ਜਿਹਾ ਹਾਈ ਚੱਲ ਰਿਹਾ। ਤੇ ਦਾਣਾ ਤਾਂ ਇਹਦੇ ਪਿੱਛੇ ਵੀ ਕੋਈ ਕੋਈ ਆਉਂਦਾ ਹੈ। ਮਸ਼ੀਨਾਂ ਸਾਰੀਆਂ ਦੇ ਪਿੱਛੇ ਆਉਂਦਾ ਵੀਰ ਮੇਰਿਓ ਦਾਣਿਆਂ ਦਾ। ਇੱਕ ਦੂਜੇ ਨੂੰ ਬਦਨਾਮ ਨਾ ਕਰਿਆ ਕਰੋ। ਇੱਥੇ ਆਪਣੇ ਲਾਗੇ ਮਸ਼ੀਨਾਂ ਹੈਗੀਆਂ, ਜਿੱਥੇ ਮੈਂ ਵਢਾਈ ਕਰਨ ਲੱਗਾ, ਇੱਥੇ ਪੰਜ ਛੇ ਮਸ਼ੀਨਾਂ ਚੱਲਦੀਆਂ। ਤੇ ਇੱਕ ਦੂਜੇ ਦੀ ਬਦਨਾਮੀ ਕਰੀ ਜਾਂਦੇ ਆ ਕਿ ਉਹ ਮਸ਼ੀਨ ਦਾਣੇ ਮਾਰਦੀ ਆ, ਮੇਰੀ ਨਹੀਂ ਮਾਰਦੀ, ਉਹਦੀ ਮਾਰਦੀ ਆ। ਐ ਨਾ ਕਰਿਆ ਕਰੋ, ਆਪਾਂ 4 ਦਿਨ ਲਾਉਣੇ ਆ, ਲਾ ਕੇ ਤਾਂ ਆਪਣਾ ਜਾਈਏ ਘਰੋਂ ਆਪੋ ਆਪਣੇ। ਤੇ ਏਜੰਟ ਚੈੱਕ ਕਰ ਰਿਹਾ ਆਪਣਾ ਏਜੰਟ ਇਹ ਆ ਜੀ। ਆਪਾਂ ਕਿੰਨੇ ਵੀ ਆਪਾਂ ਨੂੰ ਸਾਲ ਹੋ ਗਏ ਤਕਰੀਬਨ ਇੱਥੇ ਆਉਂਦੇ ਨੂੰ ਇਸ ਏਰੀਏ 'ਚ, 10 ਸਾਲ ਹੋ ਗਏ ਆਉਂਦੇ ਨੂੰ, 10-12 ਸਾਲ ਹੈ, ਤੇ ਆਪਾਂ ਇਸੇ ਏਜੰਟ ਕੋਲੇ ਚਲਾਈ, ਆਪਾਂ ਬੰਦਾ ਨਹੀਂ ਬਦਲਿਆ। ਇਹ ਬੰਦਾ ਬਿਲਕੁਲ ਇਮਾਨਦਾਰ ਹੈ। ਜੇ ਅਗਲਾ ਜ਼ਿਮੀਂਦਾਰ ਘੱਟ ਕਹੂਗਾ ਤਾਂ ਆਪਾਂ ਨੂੰ ਕਹਿ ਦਊਗਾ ਵੀ ਇੰਨੇ ਨੂੰ ਵੱਢਣੇ ਆ ਤਾਂ ਦੱਸ ਦੇ। ਤੇ ਆਪਾਂ ਬਾਕੀ ਇਹਨੂੰ ਫਿਰ ਦੁਬਾਰਾ ਪੁੱਛਦੇ ਹਾਂ। ਨਰੇਸ਼, ਉਹ ਕਿੰਨੇ ਸਾਲ ਹੋ ਗਏ ਮੈਨੂੰ ਤੇਰੇ ਕੋਲ ਆਉਂਦੇ ਨੂੰ?
हो गए यार, 8-10 साल करीब हो गए, 10 ਵਗੈਰਾ।
10 ਸਾਲ ਹੋ ਗਿਆ?
हाँ।
ਮੈਂ ਅੱਗੇ ਕਹੀ ਜਾਣਾ ਵੀ ਇਹ ਬੰਦਾ ਇੰਨਾ ਇਮਾਨਦਾਰ ਹੈ, ਜੇਕਰ ਕਿਸਾਨ ਕਹੂਗਾ ਨਾ ਵੀ ਇੰਨੇ ਵਿੱਘੇ ਤੇ ਮੈਂ ਇੰਨੇ 'ਚ ਵਢਾਉਣੇ, ਤੇ ਇਹ ਦੱਸੂਗਾ ਵੀ ਇੰਨੇ ਵਿੱਘੇ ਤੇ ਇੰਨੇ ਹੀ ਵੱਢਣੇ ਪੈਣਗੇ। ਦੂਜਿਆਂ ਦਾ ਝੂਠ ਨਹੀਂ ਬੋਲੂਗਾ ਕਿ ਇਤਨੇ ਹੀ ਹੈ। ਸਹੀ ਬਾਤ ਹੈ ਨਾ?
नहीं, नहीं, सही।
ਜੈਸੇ ਕਿੰਨੇ ਤੂੰ ਅੱਜ ਆਪਾਂ 15 ਵਿੱਘੇ 11 'ਚ ਕੱਟੇ ਆ, ਤੂੰ ਮੈਨੂੰ ਬਤਾ ਦੇ 15 ਵਿੱਘੇ ਖੇਤ ਆ ਤੇ 11 'ਚ ਕੱਟਣੇ ਆ, ਕਿਵੇਂ ਕੱਟਦੀ ਕਿ ਨਹੀਂ? ਮੈਂ ਕਿਹਾ ਕੱਟਦੀ, ਦੂਜਾ 10 'ਚ ਕੱਟਦਾ, ਆਪਾਂ 11 'ਚ ਕੱਟ ਦਿੰਦੇ। ਤੇ
वो पिछली बार तो 15 बीघा खेत है जो 12 में काटा था।
ਅਸੀਂ ਪਿਛਲੇ ਸੋਇਆਬੀਨ
लेकिन इस बार गाड़ियाँ ज़्यादा है ना, तो 11 में काटना पड़ा।
ਹਾਂ, ਅਸੀਂ ਸੋਇਆਬੀਨ 'ਚ 12 'ਚ ਕੱਟਿਆ ਸੀ, ਹੁਣ 11 'ਚ ਕੱਟ ਰਹੇ ਹਾਂ। ਉਹ ਕੱਟਿਆ ਖੇਤ।
गाड़ियाँ भी बहुत हैं इस बार।
ਤੇ ਏਜੰਟੀ ਵੀ ਇਮਾਨਦਾਰੀ ਨਾਲ ਕਰਨੀ ਚਾਹੀਦੀ। ਨਾਲੇ ਇੱਕ ਤੇਰਾ ਇਹ ਅਸੂਲ ਆ ਵੀ ਤੇ ਕਦੇ ਇਹ ਨਹੀਂ ਆਖਿਆ ਮੈਨੂੰ ਇੰਨੇ ਪੈਸੇ ਦੇ ਏਜੰਟੀ ਦੇ, ਮੈਂ ਇੰਨੇ ਲੈਣੇ ਆ, ਜਿੰਨੇ ਦੇ ਤੇ ਓਨੇ ਚੁੱਪ ਕਰਕੇ ਰੱਖ ਲੈਣੇ ਆ। ਤੇ ਚਲਾਉਣੀ ਆਪਾਂ ਇਹਦੇ ਕੋਲ ਹੀ ਆ, ਜਿੰਨੇ ਸਾਲ ਚਲਾਈ, ਜਦੋਂ ਛੱਡ ਕੇ ਉਦੋਂ ਬਾਅਦ ਆਪਾਂ ਆਉਣਾ ਹੀ ਨਹੀਂ ਇੱਧਰ ਨੂੰ। ਕਿਵੇਂ ਕੰਮ ਸਹੀ ਚੱਲ ਰਹੀ, ਕੰਮ ਕਰ ਰਹੇ?
नहीं, बहुत बढ़िया।
ਵੀ ਪਿੱਛੇ ਦਾਣਾ ਦੂਣਾ तो नहीं आ रहा?
नहीं।
ये हमारे बंदे यार एक दूसरे को बदनाम क्यों कर रहे हैं कि उसकी गाड़ी गेहूं मारती है, मेरी गाड़ी नहीं मारती।
इस बार गाड़ियाँ तो बहुत हैं। हाँ। जो एक दूसरे यूं बोलते हैं, हाँ, का आपकी गाड़ी नुकसान करती है।
हाँ, वही बात है।
मैंने बोला, मैंने कि भाई आप खेत पे आके देखो।
सही बात है।
हाँ?
सही है, वो ऐसे ही बदनाम कर रहे हैं एक दूसरे को।
गाड़ी चल रही है, एक नंबर गाड़ी चल रही है। हाँ। कटिंग एक नंबर।
माल कैसा निकला?
माल भी एक नंबर।
अच्छा, अच्छा निकला है।
बहुत।
अरे, गेहूं अभी गिल्ले हैं थोड़े जे।
थोड़े गिल्ले हैं।
हाँ, फिर भी माल ठीक निकला है।
एक दो दिन और भी रुकता है ये। हाँ। दो दिन की धूप और लगती है ना।
ਆਹ ਮਸ਼ੀਨ ਦੇਖੋ ਆਪਣੀ ਚੱਲ ਰਹੀ ਆ ਜੀ, 15 ਮਾਡਲ ਮਸ਼ੀਨ ਆ। ਤੇ ਤੁਸੀਂ ਦੱਸੋ ਵੀ ਇਹਦੇ ਪੁਰਾਣਾ ਕੀ ਹੈ ਇਹਦਾ? ਇੱਥੇ ਬੰਦੇ ਆਪਣੇ ਹੀ ਪੁਰਾਣੇ ਦੱਸੇ ਨੇ, ਪੁਰਾਣੀ ਮਸ਼ੀਨ ਆ, 15 ਮਾਡਲ ਮਸ਼ੀਨ ਆ ਇਹ। ਇਹਦਾ ਕੀ ਪੁਰਾਣਾ ਆਪਾਂ ਨੂੰ ਦਿਖਦਾ? ਇਹ ਲੋਕ ਇੱਥੋਂ ਸੱਤ ਸੱਤ ਮਾਡਲ ਇੱਥੇ ਲਈ ਫਿਰਦੇ ਆ। ਤੁਹਾਨੂੰ ਕੱਲ੍ਹ ਦੀ ਆਪਾਂ ਗੱਲ ਦੱਸਦੇ ਸੀ, ਕੱਲ੍ਹ ਇੱਥੋਂ ਦਾ ਇੱਕ ਲੋਕਲ ਏਜੰਟ ਹੈ ਤੇ ਉਹ ਮੈਨੂੰ ਕਹਿੰਦਾ, ਯਾਰ ਇੱਥੇ ਮਸ਼ੀਨਾਂ ਨਵੀਆਂ ਨੇ, ਤੂੰ ਐਸੇ ਕਰ, ਤੂੰ ਇੱਦਾਂ ਕਰ, ਤੂੰ ਐਮਪੀ 'ਚ ਕਿਸੇ ਹੋਰ ਜਗ੍ਹਾ ਚਲਾ ਜਾ, ਸ਼ੋਪੁਰ ਏਰੀਆ 'ਚ ਜਾਂ ਕਿਤੇ ਹੋਰ ਵੀ, ਤੇ ਤੇਰੀ ਮਸ਼ੀਨ ਪੁਰਾਣੀ ਆ। ਤੇ ਮੈਂ ਉਹਨੂੰ ਇੱਕ ਗੱਲ ਸਮਝਾਈ ਆ ਕਿ ਤੂੰ ਇਹ ਦੱਸ ਵੀ ਤੇਰੀ ਉਮਰ ਕਿੰਨੀ ਆ? ਕਹਿੰਦਾ ਮੇਰੀ ਉਮਰ 30 ਸਾਲ ਦੀ ਆ। ਮੈਂ ਤੂੰ 20 ਸਾਲ ਦਾ ਸੀ ਨਾ? ਆਂਹਦਾ ਮੇਰੀ ਉਮਰ 25 ਸਾਲ ਦੀ ਆ। ਮੈਂ ਹੁਣ ਤੂੰ ਹੋ ਗਿਆ 35 ਸਾਲ ਦਾ, ਤੇ ਤੂੰ ਕੀ ਘਰ ਛੱਡ ਕੇ ਚਲਾ ਜਾਏਗਾ ਵੀ ਤੇਰੇ ਕੋਲ ਹੁਣ ਕੰਮ ਨਹੀਂ ਹੁੰਦਾ? ਆਂਹਦਾ ਨਹੀਂ, ਮੈਂ ਕੰਮ ਬਿਲਕੁਲ ਕੰਪਲੀਟ ਕਰਦਾ, ਬਰਾਬਰ ਕਰਦਾ ਕੰਮ। ਮੈਂ ਫਿਰ ਜੇ ਤੈਨੂੰ ਕਹਿਣ ਘਰ ਦੇ ਵੀ ਤੂੰ ਬਾਹਰ ਨਿਕਲ ਜਾ ਘਰ ਤੋਂ, ਵੀ ਤੇਰੇ ਬੁੱਢਾ ਹੋ ਗਿਆ, ਹੁਣ ਤੂੰ ਕੰਮ ਨਹੀਂ ਕਰਦਾ ਓਨਾ। ਉਸ ਤੋਂ ਬਾਅਦ ਦੁਬਾਰਾ ਉਹਨੂੰ ਉਹ ਬੰਦੇ ਨੂੰ ਗੱਲ ਨਹੀਂ ਆਈ ਕਿ ਮੈਂ ਇਹਨੂੰ ਕੀ ਕਵਾਂ ਹੁਣ ਇਸ ਤੋਂ ਇਲਾਵਾ। ਦੁਬਾਰਾ ਉਹ ਬੋਲਿਆ ਹੀ ਨਹੀਂ ਬੰਦਾ, ਸ਼ਾਂਤ ਹੋ ਕੇ ਬੈਠ ਗਿਆ। ਤੇ ਤੁਸੀਂ ਦੇਖ ਲਓ, ਬੰਦਿਆਂ ਕੰਮ ਕਰਨਾ ਹੋਣਾ ਚਾਹੀਦਾ ਸਾਫ਼। ਤੇ ਮਸ਼ੀਨਰੀ ਪੁਰਾਣੀ ਨਵੀਂ ਦਾ ਕੋਈ ਨਹੀਂ ਹੁੰਦਾ। ਅਸੀਂ ਇੱਥੇ ਨਵੀਆਂ ਮਸ਼ੀਨਾਂ ਚੱਲਦੀਆਂ ਰਹੀਆਂ, ਅਸੀਂ ਉਹ ਨਾਂ ਨਹੀਂ ਲੈਣਾ ਕਿਹੜੀ ਕਿਹੜੀ ਕੰਪਨੀ ਦੀ। ਅਸੀਂ ਤਕਰੀਬਨ ਅਸੀਂ ਮਸ਼ੀਨਾਂ ਪੰਜ ਦੇ ਪਿੱਛੇ ਚੈੱਕ ਕੀਤਾ, ਪੰਜਾਂ ਪਿੱਛੇ ਹੀ ਇੱਕ ਦੋ ਦੋ ਦਾਣੇ ਹੈਗੇ ਸੀ ਮਸ਼ੀਨਾਂ ਦੇ। ਤੇ ਆਪਾਂ ਹੁਣ ਨਾਂ ਨਹੀਂ ਲੈਣਾ ਕਿਹੜੀ ਕਿਹੜੀ ਕੰਪਨੀ ਦੀਆਂ ਮਸ਼ੀਨਾਂ ਸੀ। ਤੇ ਤਾਂ ਕਰਕੇ ਕਹਿੰਦੇ ਵੀ ਇਹਨਾਂ ਬਈਆਂ ਨੂੰ ਇਹਦੇ ਬਾਰੇ ਬਿਲਕੁਲ ਨਹੀਂ ਪਤਾ ਹੈਗਾ ਕਿ ਮਸ਼ੀਨ ਕਿਵੇਂ ਕਿਹੜੇ ਹਿਸਾਬ ਨਾਲ ਚੱਲਦੀ ਹੈ, ਕਿਹੜੇ ਨਹੀਂ ਚੱਲਦੀ, ਕਿਹੜੀ ਦਾਣੇ ਮਾਰੂਗੀ, ਕਿਹੜੀ ਨਹੀਂ ਮਾਰੂਗੀ। ਤੇ ਆਪਣਾ ਹੁਣ ਇੰਨਾ ਹੀ ਆ ਜੀ। ਤੇ ਹੁਣ ਆਪਾਂ ਮਿਲਾਂਗੇ ਕਿਸੇ ਨਵੇਂ ਹੋਰ ਵਲੌਗ 'ਚ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।